ਜੋ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਜੇ ਕੋਈ ਫੀਡ, ਰੋਸਟਡ ਫੀਡ ਪਹਿਲਾਂ ਤਾਂ ਹੈ ਨਹੀਂ, ਜੇ ਹੈਗੀ ਹੈ ਤਾਂ ਉਹ ਇੰਨੀ ਕੁ ਮਹਿੰਗੀ ਹੈ, 42-44 ਰੁਪਏ ਕਿਲੋ ਰੋਸਟਡ ਫੀਡ। ਤੇ ਅਸੀਂ ਰੋਸਟਡ ਫੀਡ ਤਿਆਰ ਕੀਤੀ ਹੈ ਬਹੁਤ ਰੀਜ਼ਨੇਬਲ ਰੇਟ ਤੇ।
ਠੀਕ ਹੈ ਜੀ।
35 ਰੁਪਏ ਕਿਲੋ। ਤੁਸੀਂ ਸਾਡੀਆਂ ਬੱਕਰੀਆਂ ਦੀ ਚਮਕ ਦੇਖ ਲਓ ਕਿੰਨੀ ਹੈ। ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ, ਚਮਕ ਤਾਂ ਹੀ ਆਊਗੀ ਜੇ ਬੱਕਰੀ ਅੰਦਰੋਂ ਤੰਦਰੁਸਤ ਹੋਊਗੀ। ਜੇ ਬੱਕਰੀ ਅੰਦਰੋਂ ਵੀਕ ਹੈ, ਉਹਦੇ ਚਮਕ ਨਹੀਂ ਆਉਂਦੀ।
ਠੀਕ ਹੈ।
ਉਹਦੇ ਵਾਲ ਝੜਨਗੇ। ਫਿਰ ਸਾਨੂੰ ਇਹ ਵੀ ਲੋਕਾਂ ਜਿਵੇਂ ਸਾਡੇ ਆਵਾਜਾਈ ਬਹੁਤ ਹੈ, ਤੁਹਾਨੂੰ ਪਤਾ ਟ੍ਰੇਨਿੰਗ ਵੀ ਦਿੰਦੇ ਹਾਂ ਆਪਾਂ, ਬਹੁਤ ਲੋਕੀ ਆਉਂਦੇ ਜਾਂਦੇ ਨੇ ਫਾਰਮ ਤੇ। ਕੋਈ ਦੱਸਦਾ ਵੀ ਸਾਡੀ ਬੱਕਰੀਆਂ ਜੀ ਟਾਈਮ ਤੇ ਪ੍ਰੈਗਨੈਂਟ ਨਹੀਂ ਹੋ ਰਹੀਆਂ ਜਾਂ ਬੱਚੇ ਗੇਰ ਰਹੀਆਂ ਨੇ ਤੇ ਜਾਂ ਸਾਡੀ ਬੱਕਰੀਆਂ 'ਚ ਤੰਦਰੁਸਤੀ ਨਹੀਂ ਆ ਰਹੀ, ਅਸੀਂ ਬਹੁਤ ਖਵਾਉਂਦੇ ਹਾਂ। ਉਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਫਿਰ ਅਸੀਂ ਯੂਨੀਵਰਸਿਟੀ ਨਾਲ ਗੱਲਬਾਤ ਕੀਤੀ, ਗੜਵਾਸੀ ਯੂਨੀਵਰਸਿਟੀ, ਵੀ ਭਾਈ ਕੀ ਇਹਦੇ ਹੱਲ ਨੇ। ਉਹ ਕਹਿੰਦੇ ਇੱਕੋ ਹੀ ਹੱਲ ਹੈ ਕਿ ਇਹਨੂੰ ਸੰਤੁਲਿਤ ਫੂਡ ਨਹੀਂ ਮਿਲ ਰਿਹਾ ਬੱਕਰੀ ਨੂੰ।
ਠੀਕ ਹੈ।
ਫਿਰ ਅਸੀਂ ਸੰਤੁਲਿਤ ਫੂਡ ਤਿਆਰ ਕੀਤਾ ਇਹਨਾਂ ਵਾਸਤੇ, ਜਿਹੜੀ ਫੀਡ ਹੈ, ਜਿਹੜਾ ਮੇਨ ਇਹਨਾਂ ਦਾ ਆਈਟਮ ਹੈਗੀ। ਆਮ ਲੋਕਾਂ 'ਚ ਇਹ ਹੈਗੀ ਹੈ ਵੀ ਮੇਰੀ ਫੀਡ ਪਾਓ ਤੇ ਬੱਕਰੀ ਦੁੱਧ ਵਧਾਊਗੀ।
ਠੀਕ ਹੈ ਜੀ।
ਉਹ ਕੀ ਹੁੰਦਾ? ਯੂਰੀਆ ਦੀ ਮਾਤਰਾ ਵਧਾ ਦਿੰਦੇ ਨੇ।
ਠੀਕ ਹੈ।
ਗਰੰਟੀਡ ਸਾਡੇ ਪ੍ਰੋਡਕਟ ਦੇ ਵਿੱਚ, ਸਾਡੀ ਫੀਡ ਦੇ ਵਿੱਚ ਇੱਕ ਦਾਣਾ ਵੀ ਯੂਰੀਆ ਦਾ ਨਹੀਂ ਹੈਗਾ। ਆਹ ਜਿਹੜਾ ਹੈਗਾ, ਆਹ ਦੇਖੋ ਚੂਰਾ ਬਣਾਇਆ ਆਪਾਂ ਨੇ, ਇਹ ਵਾਲਾ, ਇਹ ਹੈਗਾ ਜੀ ਕਾਫ ਸਟਾਰਟਰ, ਬੱਚਿਆਂ ਨੂੰ ਦੇਣੀ ਹੈ। ਆਹ ਜਿਹੜੀ ਫੀਡ ਤੁਸੀਂ ਦੇਖ ਰਹੇ ਹੋ ਦੂਜੀ, ਇਹ ਪੈਲਟ ਹੈ, ਇਹ ਬੱਕਰੀਆਂ ਲਈ ਹੈ ਜੀ।
ਕਿਹੜੀਆਂ ਬੱਕਰੀਆਂ ਲਈ?
ਵੱਡੀਆਂ ਬੱਕਰੀਆਂ ਲਈ, 6 ਮਹੀਨੇ ਤੋਂ ਉੱਤੇ, 4 ਮਹੀਨੇ ਤੋਂ ਉੱਤੇ ਤੁਸੀਂ ਇਹ ਦੇਣੀ ਸ਼ੁਰੂ ਕਰ ਦਿਓ।
ਠੀਕ ਹੈ।
ਕੋਈ ਦਿੱਕਤ ਨਹੀਂ ਹੈਗੀ। ਹੋਰ ਇੱਕ ਗੱਲ ਦੇਖੋ, ਜਿਹੜੀ ਪਹਿਲਾਂ ਫੀਡ ਆਉਂਦੀ ਸੀ ਜੀ, ਉਹ ਮੋਟੀ ਫੀਡ ਸੀਗੀ ਬੱਕਰੀ ਵੇਸਟ ਕਰਦੀ ਸੀ, ਮੋਟਾ ਸੀ ਦਾਣਾ।
ਜੀ,
ਸਪੈਸ਼ਲ ਡਾਈ ਬਣਾਈ ਹੈ ਜੀ ਅਸੀਂ ਸਾਡੀ ਕੰਪਨੀ ਨੇ ਸਪੈਸ਼ਲ 3 mm ਦੀ ਡਾਈ ਬਣਾਈ ਹੈ ਤਾਂ ਕਿ ਬੱਕਰੀ ਦੇ ਮੂੰਹ 'ਚ ਜਾਵੇ, ਵੇਸਟ ਨਾ ਹੋਵੇ, ਡਿੱਗੇ ਨਾ ਬਾਹਰ।
ਜੀ, ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਟਿਆਲਾ ਦੇ ਵਿੱਚ ਕੰਗ ਗੋਟ ਫਾਰਮ ਦੇ ਵਿੱਚ ਪਹੁੰਚੇ ਹੋਏ ਹਾਂ। ਤੁਸੀਂ ਜਾਣਦੇ ਹੋ ਵੀ ਥੋੜੇ ਸਮੇਂ ਦੇ ਵਿੱਚ ਕਾਫੀ ਸਾਰਾ ਨਾਮ ਹੈ ਜਿਹੜਾ ਇਹਨਾਂ ਨੇ ਬਣਾਇਆ। ਕੁਝ ਕੁ ਸਮਾਂ ਪਹਿਲਾਂ, ਯਾਨੀ ਕਿ ਮਹੀਨਾ ਜਾਂ 2 ਮਹੀਨੇ ਪਹਿਲਾਂ ਕਹਿ ਲਈਏ, ਇਹਨਾਂ ਨੇ ਇੱਕ ਪ੍ਰੋਡਕਟ ਲਾਂਚ ਕੀਤਾ ਆਪਣਾ ਖੁਦ ਦਾ। ਪਿੱਛੇ ਬੋਰਡ ਲੱਗਿਆ ਦੇਖ ਸਕਦੇ ਹੋ, ਕੰਗ ਗੋਟ ਫਾਰਮ ਫੀਡ ਤਿਆਰ ਕੀਤੀ ਹੈਗੀ। ਸੋ ਖੁਸ਼ੀ ਦੀ ਵੀ ਗੱਲ ਹੈ, ਜੇ ਕੋਈ ਬੰਦਾ ਤਰੱਕੀ ਕਰਦਾ ਤਾਂ ਸਪੋਰਟ ਕਰਨੀ ਬਣਦੀ ਹੈ। ਬਾਕੀ ਅੱਗੇ ਜੇ ਕੰਗ ਗੋਟ ਫਾਰਮ ਵਾਲੇ ਆਪਣਾ ਸਹੀ ਚੀਜ਼ ਦਿੰਦੇ ਹੈਗੇ ਫੀਡ ਦੇ ਵਿੱਚ, ਤਾਂ ਇਹਨੂੰ ਸਪੋਰਟ ਕਰਨੀ ਬਣਦੀ ਹੈਗੀ। ਕੰਗ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਆਪਾਂ ਗੱਲਬਾਤ ਕਰੀਏ, ਆਪਾਂ ਬਹੁਤ ਥੋੜੇ ਸਮੇਂ ਦੇ ਵਿੱਚ ਮਤਲਬ ਤਰੱਕੀ ਕੀਤੀ ਆ, ਬੱਕਰੀਆਂ ਹੈਗੀਆਂ ਸੀ, ਇੰਨੀ ਜਲਦੀ ਫੀਡ ਕਿਵੇਂ ਤਿਆਰ ਕਰ ਲਈ ਆਪਾਂ ਨੇ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੋ ਸਾਡੇ ਤੁਸੀਂ ਫਾਰਮ ਤੇ ਆਏ ਹੋ ਅੱਜ, ਤੇ ਜੋ ਤੁਹਾਡੀ ਬੱਕਰੀਆਂ ਨੂੰ ਦੇਣ ਹੈ, ਅਸੀਂ ਤਾਂ ਉਹਦੇ ਕੁਛ ਵੀ ਸਾਡੇ ਕੋਲ ਸ਼ਬਦ ਨਹੀਂ ਹੈਗੇ ਤੁਹਾਡਾ ਸ਼ੁਕਰੀਆ ਅਦਾ ਕਰਨ ਦੇ। ਪਰ ਬਾਈ ਤੁਹਾਡਾ ਸ਼ੁਕਰੀਆ ਸਾਡੇ ਕੋਲ ਆਏ ਹੋ ਤੁਸੀਂ। ਜੋ ਤੁਸੀਂ ਕੁਐਸਚਨ ਪੁੱਛਿਆ ਕਿ ਇੰਨੀ ਜਲਦੀ, ਭਾਜੀ ਜਿਉਂ ਕੰਮ ਕਿ ਤੁਹਾਨੂੰ ਪਤਾ ਵੀ ਕੰਗ ਗੋਟ ਫਾਰਮ ਦੀ ਇੱਕ ਰਵਾਇਤ ਹੈ, ਇਹ ਇਕੱਲਾ ਗੋਟ ਫਾਰਮ ਨਹੀਂ ਹੈਗਾ, ਇੱਕ ਸੈਂਟਰ ਬਣ ਚੁੱਕਿਆ, ਰਿਸਰਚ ਸੈਂਟਰ ਕਹਿ ਲਓ ਤੁਸੀਂ ਇਹਨੂੰ ਚਾਹੇ। ਅਸੀਂ ਹਰ ਚੋਂ ਨਵੀਂ ਜਿਹੜੀ ਚਾਹੇ ਨਵੀਂ ਚੀਜ਼ ਪਤਾ ਲੱਗਦੀ ਹੈ, ਅਸੀਂ ਉਸ ਤੇ ਪੂਰੀ ਸਟੱਡੀ ਕਰਦੇ ਹਾਂ।
ਠੀਕ ਹੈ।
ਜੋ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਜੇ ਕੋਈ ਫੀਡ, ਰੋਸਟਡ ਫੀਡ ਪਹਿਲਾਂ ਤਾਂ ਹੈ ਨਹੀਂ, ਜੇ ਹੈਗੀ ਹੈ ਤਾਂ ਉਹ ਇੰਨੀ ਕੁ ਮਹਿੰਗੀ ਹੈ ਕਿ ਬੱਕਰੀ ਪਾਲਕ ਵੀਰ ਉਹ ਪਾਲ ਕੇ ਆਪਣੀਆਂ ਬੱਕਰੀਆਂ ਨਹੀਂ ਪਾਲ ਸਕਦਾ।
ਠੀਕ ਹੈ।
42-44 ਰੁਪਏ ਕਿਲੋ ਰੋਸਟਡ ਫੀਡ, ਤੇ ਅਸੀਂ ਰੋਸਟਡ ਫੀਡ ਤਿਆਰ ਕੀਤੀ ਹੈ ਬਹੁਤ ਰੀਜ਼ਨੇਬਲ ਰੇਟ ਤੇ।
ਠੀਕ ਹੈ ਜੀ।
35 ਰੁਪਏ ਕਿਲੋ।
ਠੀਕ ਹੈ।
8 ਰੁਪਏ ਕਿਲੋ ਦਾ ਫਰਕ। ਦੇਖੋ ਕਿੱਡਾ ਜ਼ਿਮੀਂਦਾਰ ਨੂੰ ਕਿੰਨਾ ਫਾਇਦਾ ਹੋ ਗਿਆ, ਬੱਕਰੀ ਪਾਲਕ ਨੂੰ ਕਿੰਨਾ।
ਵੀ ਥੋੜੇ ਸਮੇਂ ਦੇ ਵਿੱਚ ਵੀ ਇਹਦੇ ਤੇ ਰਿਸਰਚ ਕਰ ਲਈ ਜਾਂ ਸਟੱਡੀ ਕਰ ਲਈ ਫੀਡ ਦੇ ਉੱਪਰ ਵੀ ਆਪਾਂ ਇਸ ਦੇ ਯੋਗ ਆ, ਆਪਾਂ ਇਹ ਦੇ ਸਕੀਏ।
ਅਸੀਂ ਨਾ ਜੀ ਇਸ ਫੀਡ ਨੂੰ ਲਾਂਚ ਕਰਨ ਤੋਂ ਪਹਿਲਾਂ ਘੱਟੋ ਘੱਟ 6 ਮਹੀਨੇ ਹੋ ਗਏ ਸਾਨੂੰ। ਅਸੀਂ ਬਹੁਤ ਫਾਰਮੂਲੇ ਚੇਂਜ ਕੀਤੇ ਇਸ ਦੇ ਵਿੱਚ। ਪਹਿਲਾਂ ਆਇਆ, ਕੋਈ ਦਿੱਕਤਾਂ ਆਈਆਂ, ਉਹਨੂੰ ਪਾਸੇ ਕੱਢਿਆ, ਨਵੇਂ ਫਾਰਮੂਲੇ ਪਾ ਕੇ ਦੇਖੇ। ਹੁਣ ਪਿਛਲੇ 4 ਕੁ ਮਹੀਨਿਆਂ ਤੋਂ ਕੰਸਿਸਟੈਂਟ ਰਿਜ਼ਲਟ ਆ ਰਹੇ ਨੇ ਇੱਕ ਲੈਵਲ ਦੇ।
ਠੀਕ ਹੈ।
ਤੁਸੀਂ ਸਾਡੀਆਂ ਬੱਕਰੀਆਂ ਦੀ ਚਮਕ ਦੇਖ ਲਓ ਕਿੰਨੀ ਹੈ। ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ, ਚਮਕ ਤਾਂ ਹੀ ਆਊਗੀ ਜੇ ਬੱਕਰੀ ਅੰਦਰੋਂ ਤੰਦਰੁਸਤ ਹੋਊਗੀ। ਜੇ ਬੱਕਰੀ ਅੰਦਰੋਂ ਵੀਕ ਹੈ, ਉਹਦੇ ਚਮਕ ਨਹੀਂ ਆਉਂਦੀ।
ਠੀਕ ਹੈ।
ਉਹਦੇ ਵਾਲ ਝੜਨਗੇ। ਫਿਰ ਸਾਨੂੰ ਇਹ ਵੀ ਲੋਕਾਂ, ਜਿਵੇਂ ਸਾਡੇ ਆਵਾਜਾਈ ਬਹੁਤ ਹੈ, ਤੁਹਾਨੂੰ ਪਤਾ ਟ੍ਰੇਨਿੰਗ ਵੀ ਦਿੰਦੇ ਹਾਂ ਆਪਾਂ, ਬਹੁਤ ਲੋਕੀ ਆਉਂਦੇ ਜਾਂਦੇ ਨੇ ਫਾਰਮ ਤੇ। ਕੋਈ ਦੱਸਦਾ ਵੀ ਸਾਡੀ ਬੱਕਰੀਆਂ ਜੀ ਟਾਈਮ ਤੇ ਪ੍ਰੈਗਨੈਂਟ ਨਹੀਂ ਹੋ ਰਹੀਆਂ ਜਾਂ ਬੱਚੇ ਗੇਰ ਰਹੀਆਂ ਨੇ ਤੇ ਜਾਂ ਸਾਡੀ ਬੱਕਰੀਆਂ 'ਚ ਤੰਦਰੁਸਤੀ ਨਹੀਂ ਆ ਰਹੀ, ਅਸੀਂ ਬਹੁਤ ਖਵਾਉਂਦੇ ਹਾਂ। ਉਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਫਿਰ ਅਸੀਂ ਯੂਨੀਵਰਸਿਟੀ ਨਾਲ ਗੱਲਬਾਤ ਕੀਤੀ, ਗੜਵਾਸੀ ਯੂਨੀਵਰਸਿਟੀ, ਵੀ ਭਾਈ ਕੀ ਇਹਦੇ ਹੱਲ ਨੇ। ਉਹ ਕਹਿੰਦੇ ਇੱਕੋ ਹੀ ਹੱਲ ਹੈ ਕਿ ਇਹਨੂੰ ਸੰਤੁਲਿਤ ਫੂਡ ਨਹੀਂ ਮਿਲ ਰਿਹਾ ਬੱਕਰੀ ਨੂੰ।
ਠੀਕ ਹੈ।
ਫਿਰ ਅਸੀਂ ਸੰਤੁਲਿਤ ਫੂਡ ਤਿਆਰ ਕੀਤਾ ਇਹਨਾਂ ਵਾਸਤੇ, ਜਿਹੜੀ ਫੀਡ ਹੈ, ਜਿਹੜਾ ਮੇਨ ਇਹਨਾਂ ਦਾ ਆਈਟਮ ਹੈਗੀ ਆ।
ਕਾਫੀ ਯਾਨੀ ਕਿ ਸਰਚ ਹੋਈ ਹੈ ਤੁਹਾਡੀ ਤੇ।
ਬਿਲਕੁਲ ਜੀ, ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਜੀ। ਦੇਖੋ, ਹੋਰ ਵੱਡੀ ਗੱਲ ਹੈ, ਆਮ ਲੋਕਾਂ 'ਚ ਇਹ ਹੈਗੀ ਹੈ ਵੀ ਮੇਰੀ ਫੀਡ ਪਾਓ ਤੇ ਬੱਕਰੀ ਦੁੱਧ ਵਧਾਊਗੀ।
ਠੀਕ ਹੈ ਜੀ।
ਉਹ ਕੀ ਹੁੰਦਾ? ਯੂਰੀਆ ਦੀ ਮਾਤਰਾ ਵਧਾ ਦਿੰਦੇ ਨੇ।
ਠੀਕ ਹੈ।
ਗਰੰਟੀਡ ਸਾਡੇ ਪ੍ਰੋਡਕਟ ਦੇ ਵਿੱਚ, ਸਾਡੀ ਫੀਡ ਦੇ ਵਿੱਚ ਇੱਕ ਦਾਣਾ ਵੀ ਯੂਰੀਆ ਦਾ ਨਹੀਂ ਹੈਗਾ।
ਇਹ ਗਾਰੰਟੀ ਲੈ ਸਕਦੇ ਹੋ?
ਗਰੰਟੀ ਹੈ ਜੀ।
ਕਈ ਵਾਰ ਚੈਕਿੰਗ ਵੀ ਹੋ ਸਕਦੀ ਹੈ।
ਮੈਂ ਕਿਹਾ ਜੀ ਅੱਖਾਂ ਮੀਚ ਕੇ ਚੈੱਕ ਕਰਾਉਣ।
ਠੀਕ ਹੈ।
ਜਦੋਂ ਪਾਇਆ ਹੀ ਨਹੀਂ ਤੇ ਆਊ ਕਿੱਥੋਂ? ਅਸੀਂ ਯੂਰੀਆ ਦੀ ਜਗ੍ਹਾ ਤੇ ਐਂਜ਼ਾਈਮਸ ਪਾਤੇ ਜਿਹੜੇ ਕਿ ਉਸ ਚੀਜ਼ ਨੂੰ ਕਵਰ ਕਰਦੇ ਨੇ, ਪਰ ਇਹਦੇ ਕੋਈ ਸਾਈਡ ਇਫੈਕਟ ਨਹੀਂ ਹੈਗਾ। ਯੂਰੀਆ ਦੇਖੋ ਜੀ, ਦੇਖਿਆ ਜਾਵੇ ਹੈ ਤਾਂ ਜ਼ਹਿਰ ਹੀ ਹੈ ਨਾ ਜੀ।
ਠੀਕ ਹੈ। ਜਿਵੇਂ ਬਹੁਤੇ ਵੀਰ ਅੱਜ ਕਹਿ ਦਿੰਦੇ ਨੇ ਕਿ ਅਸੀਂ ਫੀਡ ਤੋਂ ਬਿਨਾਂ ਵੀ ਜਾਨਵਰ ਤਿਆਰ ਕਰਦੇ ਹਾਂ, ਕੁਝ ਬੰਦੇ ਕਰ ਵੀ ਲੈਂਦੇ ਹੈਗੇ। ਠੀਕ ਹੈ। ਕਿੰਨੀਆਂ ਕੁ ਚੀਜ਼ਾਂ ਦਾ ਮਿਸ਼ਰਣ ਮੰਨਦੇ ਹੋ ਤੁਸੀਂ ਵੀ ਆਪਣੀ ਫੀਡ ਦੇ ਵਿੱਚ ਕਿੰਨੀਆਂ ਚੀਜ਼ਾਂ?
ਸਾਡੀ ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਪਹਿਲਾਂ ਦੇ ਟਾਈਮ ਹੋਰ ਸੀਗੇ ਜੀ, ਜੇ ਆਪਾਂ ਦੇਖੀਏ ਰਿਐਲਿਟੀ ਜਾਣੀਏ। ਪਹਿਲਾਂ ਚਰਾਂਦਾਂ ਬਹੁਤ ਸੀਗੀਆਂ, ਖਾਣ ਪੀਣ ਨੂੰ ਬਹੁਤ ਬਾਹਰੋਂ ਮਿਲ ਜਾਂਦਾ ਸੀ। ਹੁਣ ਚਰਾਂਦਾਂ ਖਤਮ ਹੋ ਗਈਆਂ ਜੀ, ਸਭ ਤੋਂ ਜਿਹੜੀ ਵੱਡੀ ਗੱਲ ਹੈ। ਦੂਜੀ ਗੱਲ ਹੈ ਚੋਰੀ ਹੋ ਗਈ। ਪਹਿਲਾਂ ਤਾਂ ਕੁੱਤੇ ਹੀ ਬੱਕਰੀਆਂ ਨੂੰ ਪੈਂਦੇ ਸੀ, ਹੁਣ ਤਾਂ ਕਈ ਬੰਦੇ ਵੀ ਦੇਖੋ ਜੀ ਕੁੱਤਿਆਂ ਤੋਂ ਵੀ ਮਾੜੇ ਨੇ, ਜਿਹੜੇ ਲੋਕ ਵਿਚਾਰੇ ਗਰੀਬ ਬੰਦੇ ਨੇ ਬੱਕਰੀਆਂ ਖੋਹ ਕੇ ਲੈ ਜਾਂਦੇ ਨੇ ਚਰਾਉਂਦਿਆਂ ਦੀਆਂ। ਉਹ ਕਿੱਡੀ ਮਾੜੀ ਗੱਲ ਹੈ। ਜਾਨਵਰ ਮਹਿੰਗੇ ਹੋ ਗਏ। ਪਹਿਲਾਂ ਬੱਕਰੀ ਆਉਂਦੀ ਸੀ 1000, 1500, 2000 ਦੀ, ਹੁਣ 30,000 ਤੋਂ ਬੀਟਲ ਬੱਕਰੀ ਸ਼ੁਰੂ ਹੁੰਦੀ ਹੈ।
ਠੀਕ ਹੈ ਜੀ।
ਇੰਨੇ ਮਹਿੰਗੇ ਜਾਨਵਰ ਕੋਈ ਚੱਕ ਕੇ ਲੈ ਜਾਵੇ, ਉਸ ਲਈ ਕਨਸੈਪਟ ਬਦਲ ਗਿਆ ਸਾਰਾ। ਹੁਣ ਸਟਾਲ ਫੀਡਿੰਗ ਤੇ ਆ ਰਹੇ ਨੇ ਸਾਰੇ ਲੋਕੀ।
ਸਟਾਲ ਫੀਡਿੰਗ ਤੇ ਫੀਡ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ ਹੈ ਜੀ।
ਠੀਕ ਹੈ ਜੀ।
ਇਹ ਜ਼ਰੂਰੀ ਹੈ।
ਤੁਸੀਂ ਕਿੰਨਾ ਸਮਾਂ ਇਹਦੇ ਤੇ ਆਪਾਂ ਗੱਲਬਾਤ ਕਰੀਏ ਵੀ ਆਪਣੇ ਜਾਨਵਰਾਂ ਨੂੰ ਕਿੰਨਾ ਸਮਾਂ ਪਾਈਏ?
ਦੇਖੋ, ਸਮਾਂ ਫੀਡ ਇੱਕ ਵਾਰੀ ਪਾਉਣੀ ਆ ਦਿਨ 'ਚ, ਉਹ ਵੀ ਰਾਤ ਨੂੰ।
ਠੀਕ ਹੈ।
ਅਸੀਂ ਗਾਈਡ ਵੀ ਕਰਦੇ ਹਾਂ ਲੋਕਾਂ ਨਾਲ ਵੀ ਕਿਵੇਂ ਫੀਡ ਪਾਉਣੀ ਹੈ। ਇਹ ਫੀਡ 'ਚ 29 ਤੋਂ 30 ਆਈਟਮਾਂ ਨੇ ਜੀ ਸਾਡੀਆਂ, ਜਿਹੜੀਆਂ ਅਸੀਂ ਪਾਈਆਂ ਹੋਈਆਂ ਨੇ।
ਠੀਕ ਹੈ।
ਸਾਰੀਆਂ ਟੌਪ ਕੁਆਲਿਟੀ ਦੀਆਂ ਗੱਲਾਂ ਨੇ। ਕਿਸੇ ਛੋਟੀ ਕੰਪਨੀ ਜੋ ਕੋਈ ਦਵਾਈ ਵੀ ਪਾਈ ਹੈ, ਕਿਸੇ ਵੀ ਚਾਲੂ ਲੋਕਲ ਕੰਪਨੀ ਤੋਂ ਨਹੀਂ ਲਈ, ਰਿਪਿਊਟਡ ਕੰਪਨੀਆਂ ਲਈਆਂ ਨੇ, ਗਰੰਟਡ ਲਈਆਂ ਨੇ। ਉਹਨਾਂ ਲਈ ਬਹੁਤ ਘੱਟ ਫੀਡ ਨਾਲ ਚੰਗੇ ਰਿਜ਼ਲਟ ਆ ਰਹੇ ਨੇ। ਜਿਵੇਂ ਵੱਡੀ ਬੱਕਰੀ ਹੈ, ਉਹਨੂੰ ਤੁਸੀਂ 250 ਤੋਂ 300 ਗ੍ਰਾਮ ਪਾਉਂਗੇ, ਉਹੀ ਰਿਜ਼ਲਟ ਦਊਗੀ ਜਿਹੜੀ ਬਾਕੀ ਲੋਕਾਂ ਦੀ 500 ਗ੍ਰਾਮ ਚ ਦਿੰਦੀ ਹੈ।
ਠੀਕ ਹੈ। ਫੀਡ ਕਿਹੜੇ ਕਿਹੜੇ ਜਾਨਵਰਾਂ ਦੇ ਲਈ ਬਣਾਈ ਹੈ ਫਿਰ? ਬੱਚਿਆਂ ਦੇ ਲਈ, ਗੱਭਣ ਬੱਕਰੀਆਂ ਦੇ ਲਈ ਜਾਂ ਕਿਵੇਂ ਹੁੰਦੀ ਆ?
ਬਿਲਕੁਲ ਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਆਹ ਜਿਹੜਾ ਹੈਗਾ, ਆਹ ਦੇਖੋ ਚੂਰਾ ਬਣਾਇਆ ਆਪਾਂ ਨੇ, ਇਹ ਵਾਲਾ, ਇਹ ਹੈਗਾ ਜੀ ਕਾਫ ਸਟਾਰਟਰ, ਬੱਚਿਆਂ ਨੂੰ ਦੇਣੀ ਹੈ। ਦੇਖੋ, ਜਦੋਂ ਆਪਾਂ ਬੱਚੇ ਨੂੰ
ਕਿੰਨੇ ਮਹੀਨਿਆਂ ਦੇ ਬੱਚੇ ਨੂੰ?
ਇਹ ਜਦੋਂ ਵੀ ਬੱਚਾ ਖਾਣ ਲੱਗ ਜੇ।
ਠੀਕ ਹੈ ਜੀ।
ਸਾਡੇ ਬੱਚੇ ਹਫਤੇ 10 ਦਿਨ ਬਾਅਦ ਖਾਣ ਲੱਗ ਜਾਂਦੇ ਨੇ ਫੀਡ। ਨਹੀਂ, ਆਮ 15 ਦਿਨ ਬਾਅਦ ਤੁਸੀਂ ਜ਼ਰੂਰ ਪਾਉਣੀ ਪਾਉਣੀ ਆ। ਸ਼ੁਰੂ ਤੋਂ ਜਿਹੜਾ ਬੂਸਟ ਮਿਲ ਜੇ ਬੱਚੇ ਨੂੰ, ਉਹ ਸਾਰੀ ਉਮਰ ਕੰਮ ਆਊਗਾ।
ਜੀ।
ਇਹ ਬੱਚਿਆਂ ਦੀ ਕਾਫ ਸਟਾਰਟਰ ਹੈ ਜੀ, ਬਹੁਤ ਸੋਹਣੀ ਗਰੋਥ ਦਿੰਦਾ ਹੈ। ਜਿਹੜੇ ਮੇਰੇ ਵੀਰਾਂ ਨੇ ਆਪਣੇ ਬੱਕਰੇ ਤਿਆਰ ਕਰਨੇ ਨੇ, ਬਰੀਡਰ ਤਿਆਰ ਕਰਨੇ ਨੇ ਜਾਂ ਖੱਸੀ ਬੱਕਰੇ ਕਰਵਾ ਕੇ ਆਪਣੇ ਈਦ ਵਾਸਤੇ ਤਿਆਰ ਕਰਨੇ ਨੇ, ਬਹੁਤ ਹੀ ਸ਼ਾਨਦਾਰ ਰਿਜ਼ਲਟ ਨੇ ਇਸ ਚੀਜ਼ ਦੇ।
ਠੀਕ ਹੈ ਜੀ।
ਆਹ ਜਿਹੜੀ ਫੀਡ ਤੁਸੀਂ ਦੇਖ ਰਹੇ ਹੋ ਦੂਜੀ, ਇਹ ਪੈਲਟ ਹੈ, ਇਹ ਬੱਕਰੀਆਂ ਲਈ ਹੈ ਜੀ।
ਕਿਹੜੀਆਂ ਬੱਕਰੀਆਂ ਲਈ?
ਵੱਡੀਆਂ ਬੱਕਰੀਆਂ ਲਈ, 6 ਮਹੀਨੇ ਤੋਂ ਉੱਤੇ, 4 ਮਹੀਨੇ ਤੋਂ ਉੱਤੇ ਤੁਸੀਂ ਇਹ ਦੇਣੀ ਸ਼ੁਰੂ ਕਰ ਦਿਓ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ।
ਹੋਰ ਇੱਕ ਗੱਲ ਦੇਖੋ, ਜਿਹੜੀ ਪਹਿਲਾਂ ਫੀਡ ਆਉਂਦੀ ਸੀ ਜੀ, ਉਹ ਮੋਟੀ ਫੀਡ ਸੀਗੀ ਬੱਕਰੀ ਵੇਸਟ ਕਰਦੀ ਸੀ, ਮੋਟਾ ਸੀ ਦਾਣਾ।
ਜੀ,
ਸਪੈਸ਼ਲ ਡਾਈ ਬਣਾਈ ਹੈ ਜੀ ਅਸੀਂ ਸਾਡੀ ਕੰਪਨੀ ਨੇ ਸਪੈਸ਼ਲ 3 mm ਦੀ ਡਾਈ ਬਣਾਈ ਹੈ ਤਾਂ ਕਿ ਬੱਕਰੀ ਦੇ ਮੂੰਹ 'ਚ ਜਾਵੇ, ਵੇਸਟ ਨਾ ਹੋਵੇ, ਡਿੱਗੇ ਨਾ ਬਾਹਰ, ਆਸਾਨੀ ਨਾਲ ਖਾ ਸਕੇ, ਵੇਸਟ ਨਾ ਹੋਵੇ।
ਜੀ, ਵੀ ਆਸਾਨੀ ਨਾਲ ਖਾ ਸਕੇ।
ਦੇਖੋ, ਜੇ ਵੇਸਟ ਹੋ ਗਿਆ, ਜ਼ਿਮੀਂਦਾਰ ਦਾ, ਬੱਕਰੀ ਪਾਲਕ ਵੀਰ ਦਾ ਪੈਸਾ ਵੇਸਟ ਹੋ ਗਿਆ ਨਾ ਜੀ।
ਜੀ।
ਕੋਈ ਵੇਸਟੇਜ ਨਹੀਂ ਹੈਗੀ।
ਫੀਡ ਦੀ ਗਾਰੰਟੀ ਕਿੰਨੀ ਕੁ ਲੈਂਦੇ ਹੋਗੇ?
ਅਸੀਂ ਤਾਂ ਜੀ ਆਪਣੇ ਸਾਡਾ ਪ੍ਰੋਡਕਟ ਹੈ, ਜੇ ਅਸੀਂ ਉਹਦੇ ਪਿੱਛੇ ਨਹੀਂ ਖੜਾਂਗੇ ਤਾਂ ਫਿਰ ਹੋਰ ਕੌਣ ਖੜੂਗਾ?
ਸਹੀ ਗੱਲ ਆ।
ਅਸੀਂ ਤਾਂ 100% ਗਾਰੰਟੀ ਲੈਂਦੇ ਹਾਂ ਜੀ। ਨਾਲੇ ਇੱਕ ਗੱਲ ਹੋਰ ਤੁਹਾਡੇ ਚੈਨਲ ਥਰੂ ਮੈਂ ਸੁਨੇਹਾ ਦੇਣਾ ਚਾਹੁੰਦਾ ਸਾਡੀ ਫੀਡ ਟਰਾਈ ਕਰੋ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਇਹ ਕੰਗ ਗੋਟ ਫਾਰਮ ਦਾ, ਕੰਗ ਗੋਟ ਫੀਡ ਦਾ ਵਾਅਦਾ ਤੁਹਾਡੇ ਨਾਲ, ਅਸੀਂ ਆਪ ਚੱਲ ਕੇ ਜੀ ਫਾਰਮਰ ਦੇ ਘਰੇ ਜਾ ਕੇ ਉਹਦਾ ਜਿਹੜਾ ਵੀ ਕੋਈ ਕੁਐਸਚਨ ਹੈਗਾ, ਉਹ ਅਸੀਂ ਐਡਰੈਸ ਕਰਾਂਗੇ।
ਜੀ, ਠੀਕ ਹੈ।
ਅਸੀਂ ਆਪ ਚੱਲ ਕੇ ਆਵਾਂਗੇ, ਉਹਨਾਂ ਨੂੰ ਸਾਡੇ ਕੋਲ ਆਉਣ ਦੀ ਲੋੜ ਨਹੀਂਗੀ।
ਫਾਰਮੂਲਾ ਤੁਹਾਡਾ ਇੱਕੋ ਹੀ ਹੈ ਜਾਂ ਵੱਧ ਵੱਧ ਵੀ ਹੋਣਗੇ?
ਦੇਖੋ ਜੀ, ਹਰ ਹਰ ਸੈਸ਼ਨ ਦਾ, ਹਰ ਸੀਜ਼ਨ ਦਾ ਮੈਂ ਕਹਿੰਦਾ
ਸਮੇਂ ਦੇ ਹਿਸਾਬ ਨਾਲ, ਹਾਂ,
ਖਾਣ ਪੀਣ ਦਾ ਫਰਕ ਹੁੰਦਾ। ਇਹ ਗਰਮੀਆਂ ਦੀ ਖੁਰਾਕ ਹੈ ਹਾਲ ਦੀ ਘੜੀ।
ਠੀਕ ਹੈ ਜੀ।
ਜਦੋਂ ਬਰਸਾਤਾਂ ਆਉਣਗੀਆਂ, ਅਸੀਂ ਫਾਰਮੂਲਾ ਚੇਂਜ ਕਰ ਦੇਣਾ ਦਾ ਬਰਸਾਤਾਂ ਵਾਲਾ।
ਠੀਕ ਹੈ।
ਜਦੋਂ ਸਰਦੀਆਂ ਆਉਣਗੀਆਂ ਤਾਂ ਸਰਦੀਆਂ ਦੀ ਫੀਡ ਬਣੂਗੀ।
ਠੀਕ ਹੈ।
ਅਲੱਗ ਤਿੰਨ ਤਰ੍ਹਾਂ ਦੇ ਅਸੀਂ ਫੀਡ ਦੇਣੀ ਹੈ ਜਿਵੇਂ ਕਿ ਜਾਨਵਰ ਨੂੰ ਰਿਕੁਆਇਰਡ ਹੈ।
ਠੀਕ ਹੈ।
ਗਰਮੀਆਂ ਦਾ ਅਲੱਗ, ਬਰਸਾਤਾਂ ਦਾ ਅਲੱਗ ਤੇ ਸਰਦੀਆਂ ਦਾ ਅਲੱਗ।
ਜੀ। ਜੇ ਗੱਲਬਾਤ ਕਰੀਏ ਰੇਟ ਵਗੈਰਾ ਕਿਆ ਰੱਖੇ ਨੇ ਤੁਸੀਂ?
ਦੇਖੋ ਜੀ, ਰੇਟ ਤਾਂ ਸਾਡੇ ਬੜੇ ਕੰਪੀਟੀਟਿਵ ਨੇ, ਮੁਕਾਬਲਾ ਹੀ ਨਹੀਂ ਹੈ ਕੋਈ। ਸਾਡਾ ਮੇਨ, ਸਾਡਾ ਜਿਹੜਾ ਕੰਗ ਗੋਟ ਫਾਰਮ ਦਾ ਇੱਕ ਮੰਤਵ ਹੈਗਾ, ਮੋਟਿਵ ਹੈਗਾ, ਸਾਡਾ ਇਕੱਲਾ ਫਾਰਮਿੰਗ ਕਰਨ ਦਾ ਨਹੀਂ ਹੈ ਕੰਮ। ਸਾਡਾ ਮੇਨ ਹੈਗਾ ਕਿ ਅਸੀਂ ਬੱਕਰੀ ਨੂੰ ਕਿਵੇਂ ਪ੍ਰਮੋਟ ਕਰਨਾ ਪਹਿਲੇ ਦਿਨ ਤੋਂ ਅਸੀਂ ਲੱਗੇ ਹੋਏ ਹਾਂ, ਤੁਸੀਂ ਦੇਖਿਆ ਹੀ ਹੈ, ਬਹੁਤ ਅਸੀਂ ਸਾਡੀ ਕੋਸ਼ਿਸ਼ ਹੈ ਹਰ ਚੀਜ਼ ਇੱਥੋਂ ਪ੍ਰੋਵਾਈਡ ਕਰਦੇ ਹਾਂ ਅਸੀਂ।
ਜੀ।
ਤੇ ਉਸ ਲਈ ਅਸੀਂ ਰੇਟ ਇੰਨਾ ਕੁ ਸਸਤਾ ਰੱਖਿਆ ਕਿ ਕਿਸੇ ਵੀਰ ਨੂੰ ਚੁਭੇ ਨਾ ਫੀਡ, ਕੋਈ ਵੀ ਲੈ ਜਾ, ਛੋਟੇ ਤੋਂ ਛੋਟਾ ਫਾਰਮਰ।
ਚੁਭੇ ਨਾ, ਕੋਈ ਵੀ ਲੈ ਜਾ ਸਕਦਾ,
ਦੇਖੋ 35 ਰੁਪਏ ਕਿਲੋ ਕੀ ਹੁੰਦਾ ਜਿਹੜੀ 44 ਰੁਪਏ ਕਿਲੋ ਆਹ ਵਾਲੀ ਜਿਹੜੀ ਬੱਚਿਆਂ ਦੀ ਫੀਡ ਹੈ, 44 ਰੁਪਏ ਤੋਂ ਘੱਟ ਨਹੀਂ ਹੈਗੀ ਮਾਰਕੀਟ 'ਚ।
ਜੀ,
ਉਹ ਰੋਸਟਡ ਦੀ ਗੱਲ ਕਰ ਰਿਹਾ ਮੈਂ ਸਾਡੀ ਰੋਸਟਡ ਫੀਡ 35 ਰੁਪਏ ਦੀ ਹੈ ਨਾਲੇ ਸਾਡੀ ਕੋਸ਼ਿਸ਼ ਵੀ ਇਹ ਹੋਊਗੀ ਕਿ ਫਾਰਮਰ ਦੇ ਇੰਨਾ ਕੁ ਨੇੜੇ ਤੋਂ ਉਹਨੂੰ ਪਹੁੰਚ ਮਿਲੇ ਕਿ ਉਹਨੂੰ ਕੋਈ ਦਿੱਕਤ ਨਾ ਆਵੇ ਲੈ ਕੇ ਜਾਣ।
ਜੀ। ਜੀ। ਰਿਜ਼ਲਟ ਕਿੰਨੇ ਕੁ ਦਿਨਾਂ ਬਾਅਦ, ਫਰਜ਼ ਕਰ ਲਓ ਕਮਜ਼ੋਰ ਜਾਨਵਰ ਹੁੰਦਾ, ਕਿੰਨੇ ਕੁ ਦਿਨਾਂ ਬਾਅਦ ਸ਼ੁਰੂ ਹੋ ਜਾਂਦਾ?
ਹਾਂਜੀ, ਦੇਖੋ ਜੀ, ਰਿਜ਼ਲਟ ਐਕਚੁਅਲੀ ਜੇ ਜਿਵੇਂ ਸਾਡੇ ਕਹੇ ਮੁਤਾਬਕ ਕੋਈ ਫੀਡ ਪਾਉਂਦਾ ਹੈ, ਵੀ ਮੰਨ ਲਓ ਬੱਚੇ ਨੂੰ 150 200 ਗ੍ਰਾਮ ਫੀਡ ਪਾਈ ਹੈ ਤੁਸੀਂ ਰੋਜ਼ ਦੀ, 18 ਦਿਨ, 15 ਤੋਂ 18 ਦਿਨਾਂ ਬਾਅਦ ਰਿਜ਼ਲਟ ਦੇਖਣਾ ਸ਼ੁਰੂ ਕਰ ਦੋਗੇ ਤੁਸੀਂ।
ਠੀਕ ਹੈ ਜੀ।
ਵੀ ਕੀ ਆਉਂਦਾ।
ਕਿਤੇ ਇਹ ਤਾਂ ਨਾ ਹੋਵੇ ਕਿ ਤੁਸੀਂ ਬੋਰੀ ਵੇਚਤੀ, ਉਦੋਂ ਬਾਅਦ ਗੱਲ ਖਤਮ, ਆਪਾਂ ਸੁਣਨੀ ਨਹੀਂ ਗੀ ਅਗਲੇ ਦੀ।
ਅਸੀਂ ਤੁਹਾਨੂੰ ਪਹਿਲਾਂ ਵਾਅਦਾ ਕਰਕੇ ਹਟੇ ਹਾਂ ਤੁਹਾਡੇ ਚੈਨਲ ਥਰੂ, ਕੰਗ ਗੋਟ ਫਾਰਮ ਦਾ ਇਹ ਪ੍ਰੋਮਿਸ ਹੈ ਤੁਹਾਡੇ ਨਾਲ ਜਿਹਨੂੰ ਕੋਈ ਦਿੱਕਤ ਆਈ, ਅਸੀਂ ਆਪ ਚੱਲ ਕੇ ਜਾਵਾਂਗੇ।
ਹਾਂ, ਜੀ।
ਉਹਨੂੰ ਸਾਨੂੰ ਕਾਲ ਕਰਨ, ਇੱਕ ਕਾਲ ਤੇ ਬਸ ਵੀ ਸਾਨੂੰ ਆਹ ਦਿੱਕਤ ਆ ਰਹੀ ਹੈ, ਸਾਡਾ ਡਾਕਟਰ ਜਾਵੇ, ਅਸੀਂ ਆਪ ਜਾਈਏ, ਅਸੀਂ ਆਪ ਜਾ ਕੇ ਉਹਦਾ ਦੇਖ ਕੇ ਆਵੇਂ ਵੀ ਕੀ ਪ੍ਰੋਬਲਮ ਹੈ।
ਠੀਕ ਹੈ।
ਉਵੇਂ ਦੀ ਜੇ ਕੋਈ ਦਿੱਕਤ ਹੋਈ, ਉਹ ਬੋਰੀ ਚੱਕ ਕੇ ਨਵੀਂ ਬੋਰੀ ਉੱਥੇ ਛੱਡ ਕੇ ਆਵਾਂਗੇ।
ਯਾਨੀ ਕਿ ਤੁਹਾਡੇ ਪ੍ਰੋਡਕਟ ਦੇ ਤੁਸੀਂ ਆਪ ਜ਼ਿੰਮੇਵਾਰ ਖੁਦ ਹੈਗੇ ਹੋਗੇ?
ਬਿਲਕੁਲ ਜੀ, 100% ਹੈ ਅਸੀਂ।
ਤੇ ਇਸ ਸਮੇਂ ਅਵੇਲੇਬਲ ਕਿੱਥੇ ਕਿੱਥੇ ਹੈ ਪੰਜਾਬ 'ਚ?
ਦੇਖੋ, ਸਾਡੀ ਕੋਸ਼ਿਸ਼ ਤਾਂ ਹੈ ਕਿ ਹਰ ਜਗ੍ਹਾ ਤੇ ਅਵੇਲੇਬਲ ਹੋਵੇ। ਅਸੀਂ ਹਰ ਜ਼ਿਲ੍ਹੇ 'ਚ ਅਸੀਂ ਬੱਕਰੀ ਪਾਲਕ ਵੀਰਾਂ ਨੂੰ ਸੱਦਾ ਵੀ ਦੇ ਰਹੇ ਹਾਂ ਕਿ ਉੱਠੋ, ਅੱਗੇ ਆਓ, ਜੇ ਅਸੀਂ ਬੱਕਰੀ ਪਾਲਣ ਨੂੰ ਤੁਹਾਡੀ ਸਪੋਰਟ 'ਚ ਆਏ ਹਾਂ ਅਸੀਂ, ਤੁਸੀਂ ਵੀ ਸਾਡੇ ਨਾਲ ਖੜੋ ਮੋਢੇ ਨਾਲ ਮੋਢਾ ਲਾ ਕੇ। ਜਿਹੜਾ ਕੋਈ ਥੋੜਾ ਚੰਗਾ ਫਾਰਮਰ ਹੈਗਾ, ਉਹ 10 ਬੋਰੀਆਂ 15 ਬੋਰੀਆਂ ਆਪਣੇ ਕੋਲ ਐਕਸਟਰਾ ਰੱਖ ਲਵੇ, ਲੈ ਕੇ ਉੱਥੋਂ ਦਵੇ। ਸਾਨੂੰ ਫੋਨ ਆ ਗਿਆ, ਅਸੀਂ ਕਹਿ ਦੇਣਾ ਵੀ ਮੰਨ ਲਓ ਤੁਹਾਡਾ ਫਾਰਮ ਹੈ ਜੀ, ਅਸੀਂ ਕਹਿ ਦੇਣਾ ਵੀ ਉੱਥੋਂ ਚੱਕ ਲਓ, ਜੋ ਤੁਹਾਡਾ ਹਿੱਸਾ ਬਣਦਾ ਉਹ ਤੁਹਾਨੂੰ ਅਸੀਂ ਦੇਣਾ ਹੀ ਦੇਣਾ ਐਕਸਟਰਾ।
ਜੀ, ਜੀ ਜੀ।
ਇੱਕ ਤਾਂ ਬੱਕਰੀ ਪਾਲਕ ਵੀਰ ਦੀ ਇਨਕਮ ਸ਼ੁਰੂ ਹੋ ਗਈ ਉਹਦੇ ਨਾਲ, ਇੱਕ ਲੋਕਾਂ ਨੂੰ ਉਹਨੇ ਆਪਣੇ ਏਰੀਏ 'ਚ ਲੋਕ ਸੇਵਾ ਕਰਨ ਲੱਗ ਗਿਆ। ਦੋ ਕੰਮ ਹੋ ਗਏ, ਦੋ ਹੋ ਗਏ।
ਕੰਮ ਦੋ ਹੋ ਗਏ, ਸਹੀ ਗੱਲ ਹੈ।
ਸੋ ਇਹ ਸਾਡਾ ਮੋਟਿਵ ਹੈ ਜੀ। ਤੇ ਅਸੀਂ ਹਰ ਇੱਕ ਤੁਹਾਡੇ ਚੈਨਲ ਥਰੂ ਮੈਂ ਹਰ ਇੱਕ ਬੱਕਰੀ ਪਾਲਕ ਵੀਰ ਨੂੰ, ਹਰ ਇੱਕ ਪੰਜਾਬੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਅਸੀਂ ਕੰਗ ਗੋਟ ਫਾਰਮ ਨੇ ਬੀੜਾ ਚੱਕਿਆ ਹੈਗਾ ਬੱਕਰੀ ਨੂੰ ਪ੍ਰਮੋਟ ਕਰਨ ਦਾ, ਸਾਨੂੰ ਤੁਹਾਡਾ ਸਾਥ ਚਾਹੀਦਾ ਅਸੀਂ ਤੁਹਾਡੇ ਤੋਂ ਸਾਥ ਮੰਗ ਰਹੇ ਹਾਂ।
ਜੀ ਜੀ।
ਅਸੀਂ ਆਪਣੀ ਚੀਜ਼ ਪ੍ਰਮੋਟ ਨਹੀਂ ਕਰ ਰਹੇ ਤੁਹਾਡੇ ਚੈਨਲ ਥਰੂ ਇਸ ਟਾਈਮ ਤੇ। ਅਸੀਂ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਹਾਂ ਤੁਹਾਡਾ ਸਾਥ ਲੈਣ ਲਈ, ਤੁਹਾਡਾ ਸਾਥ ਮੰਗਣ ਲਈ ਵੀ ਆਓ ਸਾਡੇ ਨਾਲ ਮੋਢਾ ਨਾਲ ਮੋਢਾ ਲਾਈ ਖੜੋ, ਇਸ ਕਿੱਤੇ ਨੂੰ ਆਪਾਂ ਮੇਨ ਸਟ੍ਰੀਮ 'ਚ ਤਾਂ ਆ ਹੀ ਚੁੱਕਿਆ, ਹੋਰ ਅੱਗੇ ਲੈ ਕੇ ਚੱਲੀਏ।
ਜੀ। ਸੋ ਬਹੁਤ ਬਹੁਤ ਧੰਨਵਾਦ ਸਨੀ ਕੰਗ ਜੀ ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ।
ਤੁਹਾਡਾ ਬਹੁਤ ਬਹੁਤ
ਬਹੁਤ ਧੰਨਵਾਦ ਕਰਦੇ ਹਾਂ।
Thank you ਜੀ।
ਉਮੀਦ ਹੈ ਕਿ ਤੁਹਾਡਾ ਇਹ ਪ੍ਰੋਡਕਟ ਮਾਰਕੀਟ ਦੇ ਵਿੱਚ ਖਰਾ ਰਹੇਗਾ।
ਮਿਹਰਬਾਨੀ ਤੁਹਾਡੀ।